ਭਾਗ ਬਾਰ੍ਹਵਾਂ। ਕਹਾਣੀ ਹੈ ਚੋਰੀ ਦੀ ਤੀਵੀਂ। ਪਾਲੇ ਨੂੰ ਬੇਚੈਨੀ ਹੋ ਰਹੀ ਸੀ ਕਿ ਸੀ ਕਿਉਂਕਿ ਉਸ ਦੀ ਮਾਂ ਨੇ ਕਿਹਾ ਸੀ ਵੀ ਉਸ ਦਾ ਪਿਓ ਨਹੀਂ ਰਿਹਾ। ਗੁਰੂ ਘਰ ਵਿੱਚੋਂ ਭਾਈ ਸਾਹਿਬ ਨੇ ਅੰਮ੍ਰਿਤ ਵੇਲੇ ਦਾ ਹੋਕਾ ਦੇ ਕੇ ਅੰਮ੍ਰਿਤ ਵੇਲੇ ਦੀ ਬਾਣੀ ਦੀ ਸ਼ੁਰੂਆਤ ਦਿੱਤੀ। ਗੁਰੂ ਘਰ ਵਿੱਚੋਂ ਆਉਂਦੀ ਆਵਾਜ਼ ਸੁਣ ਜੀਤੋ ਦੀ ਵੀ ਅੱਖ ਖੁੱਲ੍ਹ ਗਈ ਤੇ ਜਦੋਂ ਕੰਨੀਂ ਗੁਰਬਾਣੀ ਦੀਆਂ ਤੁਕਾਂ ਪਈਆਂ ਤਾਂ ਉਸਦਾ ਅੰਦਰ ਕੁਰਲਾ ਉੱਠਿਆ ਕਿ ਉਹ ਵੀ ਕੋਈ ਵੇਲਾ ਹੁੰਦਾ ਸੀ, ਜਦੋਂ ਪਾਲਾ ਆਪਦੇ ਪਿਓ ਨਾਲ ਸਾਝਰੇ ਇਸ਼ਨਾਨ ਕਰਕੇ ਗੁਰੂ ਘਰ ਜਾਂਦਾ ਹੁੰਦਾ ਸੀ ਤੇ ਆਉਂਦੇ ਸਮੇਂ ਬਾਬਾ ਜੀ ਤੋਂ ਮਿਲਿਆ ਪ੍ਰਸਾਦ ਘਰ ਆ ਕੇ ਸਾਰਿਆਂ ਨੂੰ ਵੰਡਦਾ ਹੁੰਦਾ ਸੀ। ਪਰ ਅੱਜ ਚੰਦਰੇ ਨੂੰ ਆਪਣੇ ਵਿਹੜੇ ਨੂੰ ਹੀ ਵਿਸਾਰ ਦਿੱਤਾ ਹੈ। ਦੂਜੇ ਪਾਸੇ ਪਾਲੇ ਅੰਦਰ ਇੱਕ ਅਜੀਬ ਕਿਸਮ ਦੀ ਬੇਚੈਨੀ ਹੋ ਰਹੀ ਸੀ ਕਿ ਤੇ ਉਹ ਬੇਚੈਨੀ ਉਸਦੇ ਸੁਪਨੇ ਵਿੱਚ ਆਈ ਉਸਦੀ ਮਾਂ ਦੀ ਤੜਫ਼ ਕਾਰਨ ਹੋ ਰਹੀ ਸੀ। ਉਸਨੂੰ ਆਪਣੀ ਮਾਂ ਦਾ ਭੁਲੇਖਾ ਜਿਵੇਂ ਉਹ ਝੌਂਪੜੀ ਦੇ ਬੂਹੇ ਖੜ੍ਹੀ ਪਾਲੇ ਨੂੰ ਘਰ ਜਾਣ ਲਈ ਪੁਕਾਰ ਰਹੀ ਹੋਵੇ। ਪਾਲੇ ਦੀ ਇਸ ਬੇਚੈਨੀ ਕਾਰਨ ਨੀਂਦ ਉੱਡ ਚੁੱਕੀ ਸੀ। ਉਸਨੂੰ ਵੀ ਤੜਫ਼ ਲੱਗੀ ਸੀ ਕਿ ਜੋ ਖ਼ਬਰ ਉਸਦੀ ਮਾਂ ਸੁਪਨੇ ਵਿੱਚ ਦਿੱਤੀ ਸੀ ਕਿ ਉਸਦੇ ਪਿਓ ਨੇ ਇਸ ਦੁਨੀਆ ਨੂੰ ਅਲਵਿਦਾ ਕਰ ਦਿੱਤਾ ਹੈ ਤਾਂ ਦਿੱਤਾ ਹੈ ਕਿ ਉਹ ਸੱਚ ਹੀ ਨਾ ਹੋਵੇ। ਉਸਦੀ ਬੇਚੈਨੀ ਉਸਨੂੰ ਉਸਦੇ ਪਿੰਡ ਵੱਲ ਖਿੱਚ ਰਹੀ ਸੀ, ਪਰ ਉਸਦੀ ਹਾਲਤ ਇਸ ਸਮੇਂ ਜ਼ਿਆਦਾ ਸੁਥਰੀ ਨਹੀਂ ਸੀ ਕਿ ਉਹ ਕੋਹਾਂ ਦੂਰ ਪੈਦਲ ਤੁਰ ਆਪਣੇ ਪਿੰਡ ਜਾ ਸਕੇ। ਪਾਲਾ ਉੱਠ ਮੰਜੇ ਤੋਂ ਹੇਠਾਂ ਲੱਤਾਂ ਲਟਕਾ ਕੇ ਤੇ ਆਪਣਾ ਸਿਰ ਦੋਵੇਂ ਹੱਥਾਂ ਵਿੱਚ ਫੜ ਰੋਣ ਲੱਗਦਾ ਹੈ। ਰਾਣੋ ਵੀ ਉਸਦੀ ਇਸ ਬੇਚੈਨੀ ਨੂੰ ਸਮਝਣ ਲੱਗਦੀ ਹੈ। ਉਸਨੂੰ ਵੀ ਪਾਲੇ ਦੀ ਇਹ ਬੇਚੈਨੀ ਪਰੇਸ਼ਾਨ ਕਰਨ ਲੱਗਦੀ ਹੈ ਕਿ ਪਾਲਾ ਸੱਚਮੁੱਚ ਹੀ ਵਧੀਆ ਖ਼ਾਨਦਾਨ ਵਿੱਚੋਂ ਹੋਵੇਗਾ, ਜਿਸਨੇ ਮੇਰੇ ਵੱਲ ਹੁਣ ਤੱਕ ਮਾੜੀ ਨਜ਼ਰ ਨਾਲ ਨਹੀਂ ਦੇਖਿਆ। ਰਾਣੋ ਉੱਠ ਚੁੱਲ੍ਹੇ ਅੱਗ ਬਾਲ ਦਿੰਦੀ ਹੈ ਤੇ ਚਾਹ ਬਣਾਉਣ ਲੱਗਦੀ ਹੈ। ਅੰਦਰ ਆ ਜਾਵੋ, ਅੰਦਰ ਆ ਜਾਵੋ, ਅੱਗ ਦੇ ਸੇਕ ਕੋਲ ਬੈਠ ਜਾ, ਚਾਹ ਪੀ ਲਵੋ ਤੇ ਫ਼ਿਕਰ ਨਾ ਕਰੋ, ਸਭ ਠੀਕ ਹੋ ਜਾਵੇਗਾ। ਰਾਣੋ ਪਾਲੇ ਨੂੰ ਆਵਾਜ਼ ਦਿੰਦੀ ਹੈ। ਪਾਲਾ ਵੀ ਉੱਠ ਅੰਦਰ ਆ ਜਾਂਦਾ ਹੈ ਤੇ ਰਾਣੋ ਦੇ ਮੰਜੇ 'ਤੇ ਬੈਠ ਜਾਂਦਾ ਹੈ। ਕੀ ਤੂੰ ਮੈਨੂੰ ਥੋੜ੍ਹੇ ਪੈਸੇ ਦੇ ਸਕਦੀ ਆਂ? ਮੈਂ ਪਿੰਡ ਜਾਣਾ ਚਾਹੁੰਦਾ ਤੇ ਪਿੰਡ ਜਾ ਬੇਬੇ ਦਾ ਹਾਲ-ਚਾਲ ਪੁੱਛਣਾ ਚਾਹੁੰਦਾ ਹਾਂ ਤੇ ਉਸ ਕੋਲ ਰਹਿ ਉਸ ਦੀ ਸੇਵਾ ਕਰਨਾ ਚਾਹੁੰਦਾ ਹਾਂ। ਪਾਲਾ ਮੰਜੇ ਉੱਪਰ ਬੈਠ ਬੋਲਿਆ, ਹਾਂ, ਪਿੰਡ ਤਾਂ ਜ਼ਰੂਰ ਜਾਵੀਂ, ਪਰ ਕੀ ਉਹ ਪਹਿਲਾਂ ਵਰਗਾ ਤਗੜਾ, ਜਿਸਦੇ ਜੁੱਸੇ ਦੀ ਗਲੀ ਵਿੱਚੋਂ ਲੰਘਦੇ ਨੂੰ ਦੇਖ ਲੋਕੀਂ ਤਾਰੀਫ਼ ਕਰਦੇ ਸੀ? ਤੁਰਦੇ ਸਮੇਂ ਤਾਂ ਉਸਦੇ ਗੋਡੇ ਖੜਕਦੇ ਨੇ ਤੇ ਕੀ ਉਹ ਬੇਬੇ ਦੀ ਸੇਵਾ ਕਰੇਗਾ?" ਰਾਣੋ ਅੱਗ ਮਚਾਉਂਦੀ ਹੋਈ ਬੋਲੀ। ਪਾਲਾ ਇਹ ਸੁਣ ਚੁੱਪ ਕਰ ਗਿਆ ਤੇ ਮੰਜੇ 'ਤੇ ਲੰਮਾ ਪੈ ਗਿਆ ਤੇ ਰਾਣੋ ਨੂੰ ਆਪਣੀ ਬੇਚੈਨੀ ਬਾਰੇ ਦੱਸਣ ਲੱਗਾ ਕਿ ਹੁਣ ਉਸਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਤੇ ਦਿਨ ਉਸਨੂੰ ਪਹਾੜ ਵਰਗਾ ਲੱਗਦਾ ਹੈ। ਉਹ ਹੁਣ ਇਸ ਸ਼ਹਿਰ ਵਿੱਚ ਨਹੀਂ ਰਹਿਣਾ ਚਾਹੁੰਦਾ ਤੇ ਉਹ ਆਪਣੇ ਪਿੰਡ ਵਾਪਸ ਮੁੜਨਾ ਚਾਹੁੰਦਾ ਹੈ। ਹਾਂ, ਮੈਂ ਵੀ ਚਾਹੁੰਦੀ ਹਾਂ ਕਿ ਉਹ ਪਿੰਡ ਜਾ ਪਹਿਲਾਂ ਵਾਂਗ ਆਪਣੀ ਜ਼ਿੰਦਗੀ ਬਤੀਤ ਕਰੇ ਤੇ ਦਰ-ਦਰ ਰੁਲਦੀ ਫਿਰਦੀ ਮਾਂ ਨੂੰ ਜਾ ਕੇ ਸਾਂਭੇ ਤੇ ਆਪਣੇ ਘਰ ਦਾ ਚੁੱਲ੍ਹਾ ਬਲਦਾ ਰੱਖੇ। ਰਾਣੋ ਪਾਲੇ ਨੂੰ ਚਾਹ ਫੜਾਉਂਦੀ ਹੋਈ ਬੋਲੀ। ਮੈਂ ਵੀ ਪਹਿਲਾਂ ਵਾਂਗ ਘਰ ਜਾ ਖੇਤੀ ਕਰਨੀ ਚਾਹੁੰਦਾ ਹਾਂ ਤੇ ਬਾਪੂ ਦੀ ਬਣਾਈ ਪੈਲੀ ਤੇ ਘਰ ਰੱਖੀਆਂ ਰੱਖੀਆਂ ਮੱਝਾਂ ਨੂੰ ਸਾਂਭਣਾ ਚਾਹੁੰਦਾ ਹਾਂ। ਪਾਲਾ ਚਾਹ ਚੁੱਕਦਾ ਹੋਇਆ ਬੋਲਦਾ ਹੈ, ਹਾਂ, ਮੈਂ ਵੀ ਚਾਹੁੰਦੀ ਹਾਂ ਤੂੰ ਪਿੰਡ ਜਾਵੇਂ, ਪਰ ਜਦੋਂ ਤੱਕ ਉਸ ਦੀ ਸਿਹਤ ਠੀਕ ਨਹੀਂ ਹੁੰਦੀ, ਉਹ ਇੱਥੇ ਹੀ ਰਹਿ ਕੇ ਕੋਈ ਹੌਲੀ-ਹੌਲੀ ਕੰਮ ਕਰੇ ਤੇ ਉਹ ਸਰੀਰ ਨੂੰ ਲੱਗੇ ਨਸ਼ਿਆਂ ਨੂੰ ਛੱਡ ਦੇਵੇ। ਪਾਲੇ ਰਾਣੋ ਨੇ ਚਾਹ ਪੀਂਦੀ ਹੋਈ ਕਹਿੰਦੀ ਹੈ। ਪਾਲਾ ਇਸ ਗੱਲ ਦੀ ਸਹਿਮਤੀ ਪ੍ਰਗਟਾਉਂਦਾ ਹੈ ਕਿ ਉਹ ਅੱਜ ਤੋਂ ਹੀ ਨਸ਼ਿਆਂ ਦੀ ਦੁਨੀਆ ਨੂੰ ਅਲਵਿਦਾ ਆਖਣਾ ਸ਼ੁਰੂ ਕਰ ਦੇਵੇਗਾ ਤੇ ਵਾਪਸ ਆਪਣੇ ਪਿੰਡ ਜਾ ਕੇ ਰਹਿਣ ਲੱਗ ਜਾਵੇਗਾ। ਰਾਣੋ ਚਾਹ ਪੀ ਰੋਟੀ ਬਣਾਉਣ ਲੱਗ ਜਾਂਦੀ ਹੈ ਤੇ ਪਾਲੇ ਨੂੰ ਆਰਾਮ ਕਰਨ ਲਈ ਆਖਦੀ ਹੈ। ਪਾਲਾ ਰਾਣੋ ਦੇ ਮੰਜੇ ਉੱਪਰ ਹੀ ਪੈ ਜਾਂਦਾ ਹੈ ਤੇ ਰਾਣੋ ਉਸਨੂੰ ਰਜਾਈ ਵਿੱਚ ਲੁਕਣ ਲਈ ਆਖਦੀ ਹੈ ਕਿ ਉਹ ਜਦੋਂ ਤੱਕ ਠੀਕ ਨਹੀਂ ਹੋਵੇਗਾ ਤਾਂ ਉਹ ਇੱਥੋਂ ਬਾਹਰ ਨਹੀਂ ਜਾਵੇਗਾ। ਅੱਜ ਦੀ ਕਹਾਣੀ ਇੱਥੇ ਤੱਕ ਹੀ, ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹੱਥ ਜੋੜ ਕੇ ਬੇਨਤੀ ਆ, ਵੱਧ ਤੋਂ ਵੱਧ ਸਪੋਰਟ ਕਰੋ ਮੇਰੇ ਚੈਨਲ ਨੂੰ ਤੇ ਮੇਰੀ ਸਟੋਰੀ ਨੂੰ ਵੀ ਪੂਰਾ ਸੁਣਿਆ ਕਰੋ। ਉਸ ਦੇ ਲਈ thank you.